ਹਾਂਜੀ ਦੋਸਤੋ, ਕੀ ਹਾਲ ਚਾਲ ਆ ਦੋਸਤੋ? ਅੱਜ ਆਪਾਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗੇ ਆ। ਇੱਕ ਸੁਨਿਆਰਾ ਵੀਰ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਉਹਦੇ ਇੱਕ ਮੁੰਡਾ ਬੈਠਾ ਤੇ ਇੱਕ ਸਰਦਾਰ ਬੰਦਾ ਬੈਠਾ। ਸਰਦਾਰ ਹੈ ਜਾਂ ਨਹੀਂ ਹੈ, ਇਹ ਆਪਾਂ ਕਹਿ ਨਹੀਂ ਸਕਦੇ। ਕਈ ਮੋਨੇ ਬੰਦੇ ਵੀ ਜਿਹੜੇ ਅੱਜ ਕੱਲ੍ਹ ਪੱਗਾਂ ਬੰਨ੍ਹ ਕੇ ਇਹ ਹਰਕਤਾਂ ਇੱਦਾਂ ਦੀਆਂ ਕਰਦੇ ਆ ਵੀ ਸਰਦਾਰਾਂ ਦੀ ਜਿਹੜੀ ਹੈ ਉਹ ਵੱਧ ਤੋਂ ਵੱਧ ਜਿਹੜੀ ਬੇਇੱਜ਼ਤੀ ਸੰਸਾਰ ਦੇ ਵਿੱਚ ਹੋ ਸਕੇ, ਜਾਂ ਉਹਨਾਂ ਨੂੰ ਨੀਚਾ ਦਿਖਾਉਣ ਵਾਸਤੇ ਵੀ ਅੱਜ ਕੱਲ੍ਹ ਬਨਾਵਟੀ ਸਰਦਾਰ ਬਹੁਤ ਹੈ ਜਿਹੜੇ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਗਲਤ ਕੰਮ ਕਰਦੇ ਆ। ਇਸੇ ਤਰ੍ਹਾਂ ਹੀ ਆ ਸਾਹਮਣੇ ਬੰਦਾ ਬੈਠਾ, ਇਹ ਸੁਨਿਆਰੇ ਦੀ ਦੁਕਾਨ 'ਤੇ ਆਏ ਹੋਇਆ ਗਹਿਣਾ ਗੱਟਾ ਲੈਣ, ਤੇ ਸੁਨਿਆਰਾ ਵੀ ਉਹਨਾਂ ਨੂੰ ਜਿਹੜੀਆਂ ਚੀਜ਼ਾਂ ਦਿਖਾਉਣ ਨੂੰ ਬੈਠਾ ਹੈਗਾ। ਆਹ ਇੱਕ ਡੱਬਾ ਉਹਨੇ ਗਹਿਣਿਆਂ ਵਾਲਾ ਉੱਪਰ ਰੱਖਿਆ ਹੋਇਆ, ਜਿਹਦੇ 'ਚ ਛੋਟੀਆਂ ਸ਼ਾਇਦ ਮੁੰਦੀਆਂ ਲੱਗਦੀਆਂ, ਤੇ ਬਾਕੀ ਉਹ ਥੱਲੇ ਵੇਟ ਵੂਟ ਕਰਕੇ ਉਹਨਾਂ ਨੂੰ ਰੇਟ ਸ਼ੇਟ ਵੀ ਦੱਸ ਰਿਹਾ, ਨਾਲ ਦਿਖਾ ਵੀ ਰਿਹਾ। ਤੇ ਆ ਦੇਖਿਓ ਹੁਣ ਤੁਸੀਂ, ਇਹਨੇ ਚੋਰੀ ਕਰਨੀ ਆ, ਚੋਰੀ ਦਾ ਤਰੀਕਾ ਦੇਖਿਓ ਇਹਦਾ। ਇਹ ਤੁਹਾਨੂੰ ਸਮਝ ਨਹੀਂ ਆਉਣਾ ਵੀ ਕਿੱਦਾਂ ਇਹਨੇ ਇੱਕ ਮਿੰਟ 'ਚ ਗਾਇਬ ਕਰ ਜਾਂਦਾ ਇਹ। ਮੁੰਦੀ ਹੁੰਦੀ ਆ ਜਾਂ ਕੁਛ ਕਹਿ ਲਓ, ਮੁੰਦੀ ਓ ਲੱਗਦੀ ਵੈਸੇ ਤਾਂ। ਦੇਖੀ ਜਾਇਓ, ਨਿਗਾਹ ਰੱਖਿਓ, ਬੇਸ਼ੱਕ ਫੁੱਲ ਨਿਗਾਹ ਦੇ ਦੇਖਿਓ ਵੀ ਕਿੰਨੀ ਸਫਾਈ ਦੇ ਨਾਲ ਇਹਨੇ ਜਿਹੜੀ ਆ ਉਹਦੀ ਚੋਰੀ ਕਰਨੀ ਆ ਚੀਜ਼ ਦੀ, ਗਹਿਣੇ ਦੀ। ਸੋ ਇਹੋ ਜਿਹੇ ਬੰਦਿਆਂ ਤੋਂ ਭਰਾਵੋ ਬਚ ਕੇ ਰਿਹਾ ਕਰੋ। ਤੇ ਹੁਣ ਆਪਾਂ ਕਿਸੇ ਦੇ ਮੂੰਹ 'ਤੇ ਵੀ ਨਹੀਂ ਲਿਖਿਆ ਵਾ ਹੁੰਦਾ ਵੀ ਇਹ ਚੋਰ ਆ, ਪਰ ਹੁਣ ਆਪਾਂ ਕਿਆ ਕਰ ਸਕਦੇ ਹਾਂ। ਸੋ ਆਪਾਂ ਉਨੀਆਂ ਕੁ ਚੀਜ਼ਾਂ ਹੀ ਡੈਸ਼ ਆਪਣਾ ਸਾਹਮਣੇ ਰੱਖੀਏ, ਦਿਖਾਈਏ ਵੀ ਜਿੰਨੀਆਂ ਕੁ ਆਪਾਂ ਨੂੰ ਪਤਾ ਹੋਵੇ। ਜਦੋਂ ਆਪਾਂ ਅਣਗਿਣਤ ਸਾਰੀਆਂ ਚੀਜ਼ਾਂ ਲੋਕਾਂ ਦੇ ਮੂਹਰੇ ਰੱਖ ਦਿੰਦੇ ਹਾਂ ਤੇ ਉਹਦੇ 'ਚੋਂ ਇੱਕ ਦੋ ਗਾਇਬ ਹੋ ਗਈਆਂ ਤਾਂ ਉਹਦਾ ਪਤਾ ਵੀ ਨਹੀਂ ਲੱਗਦਾ। ਇਸੇ ਤਰ੍ਹਾਂ ਹੀ ਇਸ ਬਾਈ ਦੇ ਨਾਲ ਹੋਇਆ ਵਿਚਾਰੇ ਨਾਲ। ਸੋ ਵੀਡੀਓ ਤੁਸੀਂ ਦੇਖੀ ਜਾਇਓ, ਉਹਨੇ ਸਾਰੀਆਂ ਹੀ ਇਹਨਾਂ ਦੇ ਮੂਹਰੇ ਰੱਖ ਦੇਣੀਆਂ। ਹੁਣ ਦੇਖਿਓ, ਪਹਿਲਾਂ ਉਹ ਇੱਕ ਇੱਕ ਕਰਕੇ ਦਿਖਾਉਂਦਾ ਰਿਹਾ, ਪਰ ਇਹ ਚਾਹੁੰਦੇ ਸੀਗੇ ਵੀ ਵੱਧ ਤੋਂ ਵੱਧ ਜਿਹੜੀਆਂ ਚੀਜ਼ਾਂ ਸਾਡੇ ਮੂਹਰੇ ਆਉਣ ਤੇ ਅਸੀਂ ਉਹਦਾ ਜਿਹੜਾ ਸਫਾਇਆ ਕਰੀਏ। ਉਹ ਵਿਚਾਰਾ ਦਿਖਾਈ ਵੀ ਜਾਂਦਾ, ਪਰ ਫਿਰ ਵੀ ਉਹ ਕਹਿੰਦਾ ਉਹ ਦਿਖਾਓ, ਉਹ ਦਿਖਾਓ। ਤੇ ਦੇਖੀ ਜਾਓ ਤੁਸੀਂ ਹੁਣ ਕਿਆ ਬਣਦਾ। ਸੋ ਉਹ ਵਿਚਾਰਾ ਥੱਕ ਹਾਰ ਕੇ ਇਹਨਾਂ ਦੇ ਮੂਹਰੇ ਹੀ ਰੱਖ ਦਿੰਦਾ ਵੀ ਤੁਸੀਂ ਪਸੰਦ ਕਰ ਲਓ, ਲਓ। ਕਿਉਂਕਿ ਸਰਦਾਰ ਸੀਗਾ, ਇਸ ਕਰਕੇ ਉਹਨੇ ਸੋਚਿਆ ਵੀ ਚਲੋ ਸਰਦਾਰ ਬੰਦਾ ਯਾਰ, ਗਲਤ ਨਹੀਂ ਕਰੂੰਗਾ। ਪਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਬਹੁਤ ਮਾੜੇ ਹਾਲਾਤ ਆ, ਕਿਸੇ ਦਾ ਕੋਈ ਭਰੋਸਾ ਨਹੀਂ ਹੈ। ਦੇਖੀ ਜਾਇਓ ਹੁਣ, ਗੋਲ ਕਰ ਜਾਣੀ ਇਹਨੇ ਹੁਣ, ਦੇਖਿਓ ਹੱਥ 'ਚ ਹੀ ਲੈ ਜਾ ਕੇ, ਬਸ ਦੇਖੀ ਜਾਇਓ ਚੋਰੀ ਦਾ ਢੰਗ ਇਹਦਾ। ਉਹ ਦੇਖੋ, ਕਰ ਗਿਆ ਗੋਲ ਉਹ, ਹੱਥ 'ਚ ਫੜੀ ਹੋਈ ਆ ਉਹਨੇ। ਉਹ ਦੇਖਿਓ ਹੁਣ ਹੱਥ 'ਚ ਫੜ ਲਈ ਤੇ ਹੁਣ ਨਿਗਾਹ ਰੱਖਿਓ ਉਹਨੇ ਹੁਣ ਪਾਣੀ ਕਿੱਥੇ ਆ। ਸੋ ਇਹੋ ਜਿਹੇ ਮੇਰੇ ਭਰਾਵੋ ਹਾਲ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਉਹ ਦੇਖੋ, ਇਹ ਉਹ ਮੂੰਹ 'ਚ ਪਾ ਲਈ ਹੁਣ ਉਹਨੇ, ਦੇਖ ਲਓ ਮੂੰਹ 'ਚ ਪਾ ਗਿਆ ਉਹ।